ਜਦੋਂ ਜਦੋਂ ਲਗਾਤਾਰ VOTING ਦੀ ਜਿਹੜੀ ਗਿਣਤੀ ਚੱਲ ਰਹੀ ਹੈ ਉਧਰ ਹੀ ਜਿਹੜੇ ਉਮੀਦਵਾਰਾਂ ਦੇ ਬਿਆਨ ਵੀ ਸਾਹਮਣੇ ਆਉਂਦੇ ਹੋਏ ਦਿਖਾਈ ਦੇ ਰਹੇ ਨੇ ਉਧਰ ਹੀ ਹੁਣ ਆਪ ਦੇ ਉਮੀਦਵਾਰ ਗੁਰਦੀਪ ਸਿੰਘ ਰੰਦਾਵਾ ਕਾਊਂਟਿੰਗ ਸੈਂਟਰ ਤੇ ਪਹੁੰਚੇ ਨੇ ਕਿਹਾ ਹੈ ਕਿ ਪਰਮਾਤਮਾ ਤੇ ਵਿਸ਼ਵਾਸ ਹੈ ਕਿ ਵੱਡੀ ਲੀਡ ਨਾਲ ਜਿੱਤਾਂਗੇ ਤੇ ਕਾਂਗਰਸ ਦਾ ਕਿਲਾਫ ਫਤਿਹ ਕਰਾਂਗੇ ਹਾਲਾਂਕਿ ਉਹਨਾਂ ਨੇ ਬਿਆਨ جاری ਕੀਤਾ ਅਸਤੋ ਨੋਬੀ ਸੁਣਾਉਣਾ ਕਿ ਅਲੱਗ-ਅਲੱਗ ਥਾਂ ਤੋਂ ਜਿਹੜੇ ਉਮੀਦਵਾਰਾ ਹੁਣ ਸਾਹਮਣੇ ਆਉਂਦੇ ਦਿਖਾਈ ਦੇ ਰਹੇ ਹਾਲਾਂਕਿ ਉਹਨਾਂ ਦੇ ਵੱਲੋਂ ਅਲੱਗ-ਅਲੱਗ ਬਿਆਨ ਬੱਸ ਜਿਹੜੀ ਕੀਤੀ ਜਾ ਰਹੀ ਹੈ ਬਿਆਨ ਦਿੱਤੇ ਜਾ ਰਹੇ ਨੇ ਜਦੋਂ-ਜਦੋਂ ਲਗਾਤਾਰ ਵੋਟਾਂ ਦੀ ਗਿਣਤੀ ਜਿਹੜੀ ਹੈ ਲਗਾਤਾਰ ਹੁੰਦੀ ਜਾ ਰਹੀ ਹੈ ਨਾਲ ਦੀ ਨਾਲ ਹੁਣ ਉਮੀਦਵਾਰ ਵੀ ਜਿਹੜੇ ਆ ਸਾਹਮਣੇ ਆਉਂਦੇ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੇ ਵੱਲੋਂ ਖੁਸ਼ੀ ਜਿਹੜੀ ਆ ਆਪਣੇ-ਆਪਣੀ ਖੁਸ਼ੀ ਜਿਹੜੀ ਜ਼ਾਹਿਰ ਕੀਤੀ ਜਾ ਰਹੀ ਹੈ ਰਿਜ਼ਲਟ ਬਹੁਤ ਵਧੀਆ ਆਏਗਾ ਪ੍ਰਮਾਤਮਾ ਦੀ ਕਿਰਪਾ ਹੋਵੇ ਤਸਵੀਰ ਤੋਂ ਹੀ ਜਿਹੜੇ ਸ਼ਾਇਦ ਆਣਗੇ ਮੈਂ ਠੀਕ ਨਹੀਂ ਬਾਕੀ ਮਰਖਾ ਰੌਣਾ ਪਹਿਲਾ ਖੋਲਣਾ ਸੀਗਾ 8 ਵਜੇ ਹੁਣ ਤਾਂ ਮਰਖਾ ਕੰਪਲੀਟ ਹੋ ਗਿਆ ਹੁਣ ਦੂਜਾ ਰੌਣਾ ਖੋਲਣ ਵਾਲਾ ਹਨ ਬੰਦਾ ਜੀ ਗੇਟ ਤੇ ਵਧਾਈਆਂ ਮਿਲਣ ਲੱਗਦੀਆਂ ਨਹੀਂ ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਦਾ ਪੈ ਸੀਗਾ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਤੇ ਚੱਟ ਤਾਂ ਕੋਈ ਪਤਾ ਨਹੀਂ ਮੈਨੂੰ ਲੱਗਦਾ ਜਿਹੜਾ ਮੇਨ ਗੇਟ ਤੇ ਵਧਾਈਆਂ ਮਿਲਡੀਆਂ ਤਾਂ ਚੱਲ ਜਾਈਏ ਮਨਕੇ ਚੱਲਦੇ ਹੋ 212 ਦੀ ਦੋਰ ਰਾਜਨੀਤਿਕ ਲੋਕਾਂ ਦੀ ਸਾਥ-ਸਾਥ ਲੱਗੀ ਹੋਈ ਹੈ ਇੱਕ ਤਾਂ ਤੁਹਾਡੀ ਇੱਕ ਸੰਦੀਪ ਸਿੰਘ ਦੇ ਨਾਵਾ ਤੇ ਅਗਰ ਅਵੀ ਕਰਨ ਦਾ ਵੀ ਲੱਲੋ ਕਾਲੀ ਤਲਵਾਰੇ ਤਾਂ ਨਾ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪਿਓ ਸਪੀਕਰ ਆ ਵੱਡਾ ਲੀਡਰ ਰਿਹਾ ਉਹਦਾ ਵੀ ਨਾਮ ਲੈ ਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਆ ਉਹਦੀ ਵੀ ਤਾਂ ਲੱਗਣੀ ਆ ਦੋਨਾਂ ਦਾ ਗੱਲ ਨਹੀਂ ਤੀਜੇ ਦਾ ਵੀ ਨਾਮ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰ ਦੇ ਮੇਰਾ ਮੁਕਾਬਲਾ ਦੋਨਾਂ ਚ ਕਿੰਨੇ ਜਾ ਰਿਆ ਨਾ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਯੋਰ ਤੇ ਉਹਨੇ ਵੀ ਬਥੇਰਾ ਲਾਇਆ ਧੰਨਵਾਦ ਤੇ ਥੋੜੀ ਕੋਈ ਖਣੋਂ ਦਾ ਜਿੱਤਣ ਵਾਲਾ ਤੇ ਸਾਰੇ ਖਣੋਂਦੇ ਨੇ ਲੱਡੂਆ ਆਰਡਰ ਦੇਤਾ ਜੀ ਫਿਰ ਪਰਮਾਤਮਾ ਸੱਚੇ ਬਸ 10 ਸਾਲ ਤੇਰੀ ਜੇਤ ਲੱਗਦਾ ਪਿਆਰ ਦਾ ਕਬਜਾ ਚੱਲਿਆ ਕਬਜਾ ਟੁੱਟੂਗਾ ਉਹ ਤੋੜ ਦਾਂਗੇ ਜੀ ਕਬਜੇ ਇਹ ਕੋਈ ਕਬਜ਼ਾ ਨਹੀਂ ਰਹਿਣਾ ਸਭ ਤੋੜ ਦੇਣੇ ਪ੍ਰਮਾਤਮਾ ਸੱਚੇ ਪਾਤਸ਼ਾਹ ਨੇ ਬੜੇ ਬੜੇ ਵੱਡੇ ਕਬਜ਼ੇ ਬਾਈਚ ਵੀ ਤੋੜੇ ਐਸ ਵਿਚਾਰੀ ਵੀ ਟੁੱਟਣਗੇ ਕਬਜ਼ੇ ਕਿੰਨੀ ਲੀਡ ਲੈਣ ਵਾਲੇ ਕੀ ਲਾ ਦੰਦਾ ਇਹ ਤਾਂ ਪ੍ਰਮਾਤਮਾ ਨੂੰ ਪਤਾ ਜੀ ਸੱਚੇ ਪਾਤਸ਼ਾਹ ਮੈਂ ਕੀ ਦੱਸ ਸਕਦਾ ਜਿੱਤੇ ਖੜ ਕੇ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮਿਲਣੀ ਜਾਂ ਆਕਾਲਪੁਰਖ ਨੂੰ ਪਤਾ ਜਾਂ ਅੰਦਰ ਮਸ਼ੀਨਾਂ ਚ ਜਿਹੜੀ ਗਿਣਤੀ ਹੁੰਦੀ ਉਹਨਾਂ ਨੂੰ ਪਤਾ ਹੰਦਾ ਵਾ ਜੀ ਪ੍ਰਬੰਧ ਕਿਦਾਂ ਦੀ ਕੀਤੇ ਹੋਏ ਜਿੱਤ ਦੀ ਖੁਸ਼ੀ ਨੂੰ ਲੈ ਕੇ ਕੋਈ ਪ੍ਰਬੰਧ ਨੇ ਜੀ ਅਸੀਂ ਕਾਹਦੇ ਪ੍ਰਬੰਧ ਕਰਨੇ ਨੇ ਉਹ ਦੇ ਆਹੀ ਤੁਹਾਨੂੰ ਪਤਾ ਆ ਮਾਦੀ ਪਾਰਟੀ ਜਿੱਦਾਂ ਦਾ ਮੈਂ ਉਦਾਂ ਦੇ ਮੇਰੇ ਵਰਕਰ ਤੁਹਾਡੇ ਜਿਹੜੇ ਤੋਂ ਖੁਸ਼ੀ ਦਾ ਪਾ ਲੱਗਣ ਰਿਹਾ ਉਹ ਮੈਂ ਖੁਸ਼ ਰਹਿਣ ਵਾਲਾ ਬੰਦਾ ਮੈਂ ਚੜ੍ਹਦੀ ਕਲਾ ਚ ਰਹਿਣ ਵਾਲਾ ਬੰਦਾ ਠੀਕ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਤੇ ਵੀ ਕੈਮਰੇ ਕੋ ਮੇਰੇ ਬਾਰੇ ਉਹ ਵੀ ਕੋ ਆਇਆ ਕਿ ਨਹੀਂ ਤੇ ਅਜੇ ਨਹੀਂ ਕੋ ਆਉਣਾ ਵੀ ਨਹੀਂ ਕਿਉਂ ਫਿਰ ਰੰਧਾਵਾ ਸਾਹਿਬ ਰੰਧਾਵਾ ਸਾਹਿਬ ਕਦੀ ਬੇਲਾ ਸੀ ਸਰਪੰਚੀ ਵਾਸਤੇ ਕਹਿ ਰਹੇ ਸੀ ਤੇ ਅੱਜ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਐਮਐਲਏ ਉਹ ਵੀ ਉਹਦੇ ਸਾਹਮਣੇ ਜਿਹਦੇ ਕੋ ਸਰਪੰਚੀ ਮੰਗੀ ਆ ਰਹੀ ਸੀ ਤੁਹਾਡੇ ਪਰਿਵਾਰਾ ਦੇ ਦੇਖੋ ਜੀ ਕਾਲਪੁਰਖ ਦੇ ਘਰ ਬੜਾ ਕੁਛ ਹੈ ਉਹ ਵੀ ਸਮਾਂ ਸੀ ਜਦੋਂ ਸਰਪੰਚੀ ਦਾ ਪੰਗਾ ਪਿਆ ਉਹ ਵੀ ਸਮਾਂ ਆ ਜਦੋਂ ਜੱਟ ਦੇ 85% ਆਮਾਦੀ ਪਾਰਟੀ ਤੇ ਬਣੇ ਇਹ ਸਭ ਕੁਦਰਤ ਦੀਆਂ ਖੇਡਾਂ ਨੇ ਪ੍ਰਮਾਤਮਾ ਕਰਾਉਂਦਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਰਸਤੇ ਪ੍ਰਮਾਤਮਾ ਖੁਦ ਦਿੰਦਾ ਠੀਕ ਆ ਮੈਨੂੰ ਪ੍ਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪ੍ਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪ੍ਰਮਾਤਮਾ ਨੇ ਕਰਾਉਣੀ ਠੀਕ ਆ ਜੀ ਬਹੁਤ ਅੱਛਾ